ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ,
ਜਨਮ ਅਕਾਰਥ ਕੀਨ।
ਕਹੋ ਨਾਨਕ ਹਰ ਭਜ ਮਨਾ,
ਜੇ ਬਿਧ ਜਲ ਕੋ ਮੀਨ।
ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਧਰਮ ਦੀ ਚਾਦਰ, ਜਿਨ੍ਹਾਂ ਦੇ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਉਹਨਾਂ ਦੇ ਪਾਵਨ ਪਵਿੱਤਰ ਉਪਦੇਸ਼ ਸਲੋਕ ਮਹੱਲਾ ਨੌਵਾਂ ਦੀ ਸੰਖੇਪ ਵਿਚਾਰ ਆਪਾਂ ਆਰੰਭ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਕੇ ਸੁਮੱਤ ਬਖਸ਼ ਕੇ ਆਪਣੀ ਧੁਰ ਕੀ ਬਾਣੀ ਦੀ ਵਿਚਾਰ ਆਪ ਕਰਵਾ ਲੈਣ। ਇਹ ਜੋ ਪਾਵਨ ਪਵਿੱਤਰ ਸ਼ਲੋਕ ਆਪ ਜੀ ਨੇ ਸਰਵਣ ਕੀਤਾ, ਇਸ ਵਿੱਚ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਮਝਾ ਰਹੇ ਨੇ। ਕਹਿੰਦੇ ਆ, ਬੰਦਿਆ ਤੂੰ ਰੱਬ ਦੇ ਗੁਣ ਗਾਉਣੇ ਸੀ, ਪਰ ਤੂੰ ਉਸ ਪਰਮਾਤਮਾ ਦੇ ਗੋਬਿੰਦ ਦੇ ਗੁਣ ਗਾਏ ਨਹੀਂ। ਤੇ ਉਸ ਪਰਮਾਤਮਾ ਦੇ ਗੁਣ ਗਾਉਣ ਤੋਂ ਬਿਨਾਂ ਤੇਰਾ ਸਾਰੇ ਦਾ ਸਾਰਾ ਜਨਮ ਵਿਅਰਥ ਹੋ ਜਾਏਗਾ, ਭਾਵ ਕਿ ਤੂੰ ਵਿਅਰਥ ਕਰ ਲਿਆ। ਜਨਮ ਅਕਾਰਥ ਕੀਨ। ਤੇ ਉਹਨਾਂ ਨੇ ਨਾਮ ਜਪਣ ਦੀ, ਸਿਮਰਨ ਕਰਨ ਦੀ, ਭਗਤੀ ਕਰਨ ਦੀ ਜ਼ਿੰਮੇਵਾਰੀ ਇਸ ਮਨੁੱਖ ਤੇ ਵੀ ਸੁੱਟੀ ਹੈ। ਉਹ ਕਹਿੰਦੇ ਤੂੰ ਗੁਣ ਗਾਏ ਨਹੀਂ, ਤੇ ਬੰਦਾ ਕਹਿੰਦਾ ਮੈਂ ਤਾਂ ਪਰਵਸ ਹਾਂ ਜੀ, ਮੇਰੇ ਤਾਂ ਵੱਸ ਕੁਛ ਨਹੀਂ। ਪਰ ਸਾਹਿਬ ਕਹਿੰਦੇ ਨਹੀਂ, ਨਿਰਾ ਪਰਵਸ ਨਹੀਂ ਹੈ। ਉਸ ਮਾਲਕ ਨੇ ਕੁਛ ਨਾ ਕੁਛ ਆਜ਼ਾਦੀ, ਕੁਛ ਨਾ ਕੁਛ ਸੁਤੰਤਰਤਾ ਮਨੁੱਖ ਨੂੰ ਦਿੱਤੀ ਹੈ। ਉਦਾਹਰਨ ਦੇ ਤੌਰ ਤੇ ਜਿਵੇਂ ਇੱਕ ਪੰਛੀ ਨੂੰ 100 ਮੀਟਰ ਡੋਰ ਦੇ ਨਾਲ ਬੰਨ੍ਹ ਦਈਏ, ਉਹ 100 ਮੀਟਰ ਉੱਡਣ ਤੱਕ ਤਾਂ ਸੁਤੰਤਰ ਹੈ, ਆਜ਼ਾਦ ਹੈ। ਮਨੁੱਖ ਨੂੰ ਅੱਖਾਂ ਮਿਲੀਆਂ ਨੇ, ਇਹ ਖੁੱਲ੍ਹੀਆਂ ਰੱਖੇ ਜਾਂ ਬੰਦ ਕਰੇ, ਇੰਨੀ ਕੁ ਆਜ਼ਾਦੀ ਤਾਂ ਹੈ। ਹੱਥ ਖੁੱਲ੍ਹੇ ਰੱਖੇ ਜਾਂ ਬੰਦ, ਜ਼ਬਾਨ ਨਾਲ ਬੋਲੇ ਜਾਂ ਚੁੱਪ ਰਹੇ, ਕਿਸੇ ਹੱਦ ਤੱਕ ਤਾਂ ਸੁਤੰਤਰ ਵੀ ਹੈ, ਆਜ਼ਾਦ ਹੈ। ਹਕੀਕਤ ਇਹ ਹੈ ਕਿ ਅਗਰ ਇਸ ਸੁਤੰਤਰਤਾ ਨੂੰ, ਆਜ਼ਾਦੀ ਨੂੰ ਸਹੀ ਅਰਥਾਂ ਦੇ ਵਿੱਚ ਸਮਝਦਾ ਤਾਂ ਇਹ ਨਸ਼ਈ ਬਣਨ ਦੀ, ਵਸ਼ਈ ਬਣਨ ਦੀ ਥਾਂ ਅੰਮ੍ਰਿਤਧਾਰੀ ਬਣ ਸਕਦਾ ਸੀ, ਨਾਮ ਦਾ ਰਸੀਆ ਬਣ ਸਕਦਾ ਸੀ। ਜੇਕਰ ਇੰਨੀ ਸੁਤੰਤਰਤਾ ਨਾ ਹੁੰਦੀ ਤਾਂ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਮਨੁੱਖ ਨੂੰ ਕਦੀ ਨਾ ਕਹਿੰਦੇ ਕਿ ਤੂੰ ਗੋਬਿੰਦ ਦੇ ਗੁਣ ਕਿਉਂ ਨਹੀਂ ਗਾਏ।
ਸਾਧਨਾ ਦਾ ਅੰਤ ਸਿਖਰ ਹੈ। ਪਰਮਾਤਮਾ ਨੇ ਗਾਉਣ ਦੀ ਸਮਰੱਥਾ ਦਿੱਤੀ ਤੇ ਉਸ ਦੀ ਕਿਰਪਾ ਦੇ ਨਾਲ ਗੁਣ ਗਾਏ ਨੇ। ਪਰ ਸਾਧਨਾ ਦਾ ਆਰੰਭ ਵੀ ਇੱਥੋਂ ਹੈ, ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿ ਰਹੇ ਨੇ ਕਿ ਤੂੰ ਗੁਣ ਗਾਉਣੇ ਸੀ ਤੇ ਗੁਣ ਕਿਉਂ ਨਹੀਂ ਗਾਏ। ਪਹਿਲਾਂ ਆਪਣੀ ਜ਼ਿੰਮੇਵਾਰੀ, ਫਿਰ ਰੱਬ ਦੀ। ਤੁਰਨ ਦੀ ਜ਼ਿੰਮੇਵਾਰੀ ਤੇਰੀ ਹੈ ਤੇ ਪਹਿਚਾਉਣ ਦੀ ਜ਼ਿੰਮੇਵਾਰੀ ਰੱਬ ਦੀ ਹੈ। ਤੂੰ ਗੁਣ ਗਾ, ਵੱਡਾ ਵੱਡਾ ਕਹਿੰਦੇ ਆਪ ਵੀ ਵੱਡਾ ਹੋ ਜਾਏਗਾ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਣ ਕੀਰਤ ਗਾਵੰਦੇ। ਗੁਰਸਿੱਖ ਦੇ ਬਚਨਾਂ ਵਿੱਚੋਂ ਤਾਂ ਰੱਬ ਦਾ ਜ਼ਿਕਰ ਆਉਂਦਾ ਹੀ ਹੈ, ਇਸ ਦੇ ਕਰਮਾਂ ਵਿੱਚੋਂ ਵੀ ਰੱਬ ਦੇ ਗੁਣ ਪ੍ਰਗਟ ਹੋਣ ਲੱਗ ਪੈਣਗੇ। ਫਿਰ ਕਿਰਤ ਅਤੇ ਕੀਰਤੀ ਇੱਕ ਹੋ ਜਾਣੀ ਹੈ। ਪਰ ਪਹਿਲਾਂ ਗੱਲ ਕੀਰਤੀ ਤੋਂ ਹੈ, ਸਿਫਤ ਸਲਾਹ ਤੋਂ ਸ਼ੁਰੂ ਹੁੰਦੀ ਹੈ। ਫਿਰ ਧੰਦਾ ਤੇ ਧਰਮ ਇੱਕ ਹੋ ਜਾਣਗੇ, ਫਿਰ ਸੌਦਾ ਤੇ ਸੱਚ ਇੱਕ ਹੋ ਜਾਣਗੇ। ਇਹ ਕੀਰਤੀ ਕਰਨੀ ਕਿਵੇਂ ਹੈ? ਉਸ ਪ੍ਰਮਾਤਮਾ ਦੀ ਭਗਤੀ ਕਰਨੀ ਕਿਵੇਂ ਹੈ? ਸਾਹਿਬ ਕਹਿੰਦੇ ਭਗਤੀ ਐਂ ਕਰ ਕਿ ਤੇਰੀ ਭਗਤੀ ਦੇ ਵਿੱਚ ਇੰਨਾ ਪ੍ਰੇਮ ਹੋਵੇ ਜਿਵੇਂ ਮੱਛੀ ਪਾਣੀ ਨੂੰ ਯਾਦ ਕਰਦੀ ਹੈ। ਰੱਬ ਦੇ ਗੁਣ ਗਾਉਣੇ ਤੇਰੇ ਜੀਵਨ ਦਾ ਆਧਾਰ ਬਣ ਜਾਏ। ਗੁਰਬਾਣੀ ਵਿੱਚ ਉਦਾਹਰਨ ਹੈ ਮੱਛੀ ਦੇ ਬਾਬਤ, ਮੀਨ ਪਕਰ ਫਾਕਿਓ ਅਰ ਕਾਟਿਓ, ਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਣੀ। ਕੁਝ ਪਾਣੀ ਦੇ ਜੀਵ ਇਹੋ ਜਿਹੇ ਨੇ ਜਿਹੜੇ ਪਾਣੀ ਤੋਂ ਬਿਨਾਂ ਵੀ ਕਾਫੀ ਸਮਾਂ ਕੱਢ ਜਾਂਦੇ ਨੇ। ਜਿਵੇਂ ਕੱਛੂ ਕੁੰਮਾ ਪਾਣੀ ਵਿੱਚ ਵੀ ਰਹਿ ਲੈਂਦਾ ਹੈ ਤੇ ਖੁਸ਼ਕੀ 'ਚ ਵੀ ਰਹਿ ਲੈਂਦਾ, ਪਰ ਮੱਛੀ ਇੰਜ ਨਹੀਂ ਕਰ ਸਕਦੀ। ਇਸੇ ਲਈ ਸਾਹਿਬ ਨੇ ਉਦਾਹਰਨ ਦਿੱਤੀ, ਤੂੰ ਐਸੀ ਕੀਰਤੀ ਨਹੀਂ ਕਰਨੀ ਜਿਹੜੀ ਕੱਛੂ ਕੁੰਮੇ ਵਾਲੀ ਹੋਵੇ ਕਿ ਕਿਤੇ ਮਹੀਨੇ ਮੱਸਿਆ ਰੱਬ ਨੂੰ ਯਾਦ ਕਰ ਲਿਆ। ਕਹਿੰਦੇ ਨਹੀਂ, ਤੂੰ ਮੱਛੀ ਵਾਂਗ ਯਾਦ ਕਰਨਾ। ਬੜੇ ਮਸ਼ਹੂਰ ਕਵੀ ਹੋਏ ਨੇ ਰਹੀਮ ਜੀ। ਰਹੀਮ ਜੀ ਲਿਖਦੇ ਨੇ ਕਿ ਜਦੋਂ ਸਰੋਵਰ ਸੁੱਕ ਗਿਆ, ਜਿਨ੍ਹਾਂ ਪੰਖੀਆਂ ਨੂੰ ਰੱਬ ਨੇ ਪੰਖ ਦਿੱਤੇ ਸਨ, ਖੰਭ ਦਿੱਤੇ ਸਨ, ਉਹ ਤਾਂ ਉੱਡ ਕੇ ਕਿਸੇ ਹੋਰ ਸਰੋਵਰ ਤੇ ਚਲੇ ਗਏ, ਪਰ ਮੱਛੀ ਨੂੰ ਤਾਂ ਰੱਬ ਨੇ ਖੰਭ ਲਾਏ ਹੀ ਨਹੀਂ। ਇਸ ਦਾ ਜੀਵਨ ਆਧਾਰ ਪਾਣੀ ਹੈ। ਇਹ ਪਾਣੀ ਨੂੰ ਛੱਡ ਕੇ ਕਿਹੜੇ ਪਾਸੇ ਜਾਏ? ਸਰ ਸੂਖੇ ਪੰਖੀ ਉੱਡੇ, ਔਰਨ ਦੇਸ ਸਧਾਏ, ਮੀਨ ਦੀਨ ਬਿਨ ਪੰਖ ਕੇ, ਕਹੋ ਰਹੀਮ ਕਤ ਜਾਏ। ਸੋ ਇਸ ਸ਼ਲੋਕ ਦਾ ਸਾਰੰਸ਼ ਇਹ ਹੈ, ਭਾਵ ਇਹ ਹੈ, ਕਹਿੰਦੇ ਐ ਬੰਦਿਆ ਗੋਬਿੰਦ ਦੇ ਗੁਣ ਗਾਉਣੇ ਨੇ, ਤੂੰ ਗਾਉਣੇ ਨੇ, ਆਪਣੀ ਜ਼ਿੰਮੇਵਾਰੀ ਸਮਝ ਕੇ ਗਾਉਣੇ ਨੇ।
ਤੇ ਗੁਰਦੇਵ ਪਿਤਾ ਨੇ ਸਮਝਾਇਆ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ, ਕਹਿੰਦੇ ਤੂੰ ਗਾਏ ਕਿਉਂ ਨਹੀਂ, ਇਹਦਾ ਜ਼ਿੰਮੇਵਾਰ ਤੂੰ ਐ। ਨਾ ਗਾਉਣ ਕਰਕੇ ਸਾਹਿਬ ਜੀ ਕਹਿੰਦੇ ਤੇਰਾ ਜਿਹੜਾ ਜਨਮ ਹੈ ਨਾ, ਉਹ ਤੂੰ ਵਿਅਰਥ ਕਰ ਦਿੱਤਾ ਤੇ ਇਸ ਦਾ ਉਲਾਮਾ ਤੂੰ ਕਿਸੇ ਹੋਰ ਦੇ ਸਿਰ ਨਹੀਂ ਦੇ ਸਕਦਾ। ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਇਹ ਜ਼ਿੰਮੇਵਾਰੀ ਤੇਰੀ ਸੀ ਉਸ ਪ੍ਰਮਾਤਮਾ ਦੀ ਭਗਤੀ ਕਰਨ ਦੀ, ਤੇ ਭਗਤੀ ਕਹਿੰਦੇ ਇੰਨੀ ਤੜਫ ਦੇ ਨਾਲ ਕਰ ਜਿਵੇਂ ਮੱਛੀ ਪਾਣੀ ਨੂੰ ਯਾਦ ਕਰਦੀ ਹੈ। ਇੰਨੀ ਸੇਵਾ ਪ੍ਰਵਾਨ ਕਰਨੀ। ਸੰਖੇਪ ਬਾਣੀ ਵਿਚਾਰ ਦੀ ਸੇਵਾ ਸਤਿਗੁਰੂ ਜੀ ਆਪਣਾ ਕਿਰਪਾ ਕਰਕੇ ਮਿਹਰ ਭਰਿਆ ਹੱਥ ਰੱਖ ਕੇ ਆਪ ਕਰਵਾਉਂਦੇ ਰਹਿਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।